ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਪੰਜਾਬ ਵਾਸੀ, ਜਿੰਨੇ ਵੀ ਮੇਰੇ ਭੈਣ ਭਰਾ ਨੇਗੇ, ਇਸ ਗੱਲ ਨੂੰ ਬੜੇ ਧਿਆਨ ਤੇ ਗੌਰ ਨਾਲ ਸੁਣਨਾ, ਕਿਉਂਕਿ ਬਾਈ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਰਾ ਮਨਜੋਤ ਸਿੰਘ ਜੀ ਬੈਠੇ ਨੇਗੇ ਗੜੱਦੀਵਾਲ ਤੋਂ। ਇਸ ਵਾਰੀ ਜਿਹੜਾ ਅਸੀਂ ਪ੍ਰੋਗਰਾਮ ਕਰਨ ਲਈ ਜਾ ਰਹੇ ਹਾਂ, ਸੰਸਥਾ ਦੇ 11 ਸਾਲ ਪੂਰੇ ਹੋ ਜਾਣੇ ਆ। ਜਿਸ ਦਿਨ ਬਾਬਾ ਦੀਪ ਸਿੰਘ ਜੀ ਦਾ ਆਪਣਾ ਪ੍ਰਕਾਸ਼ ਦਿਹਾੜਾ ਹੁੰਦਾ, ਉਸ ਦਿਨ ਇਹ 11 ਸਾਲ ਸੰਸਥਾ ਨੂੰ ਪੂਰੇ ਹੋ ਜਾਣੇ ਆ। ਅਸੀਂ ਬੜੇ ਧੁੰਮ ਧਾਮ ਦੇ ਨਾਲ ਜਿਹੜਾ ਇਹ ਪ੍ਰੋਗਰਾਮ ਮਨਾਉਣਾ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਿਸ ਤਰ੍ਹਾਂ ਤੁਹਾਨੂੰ ਸਥਾਨ ਦਾ ਸਾਰਿਆਂ ਨੂੰ ਪਤਾ ਹੀ ਆ, ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਗੜੱਦੀਵਾਲ ਦੇ ਵਿੱਚ, ਉੱਥੇ ਤੁਸੀਂ ਸਾਰਿਆਂ ਨੇ 26 ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚਣਾ, ਕਿਉਂਕਿ ਸੰਸਥਾ ਦੇ ਉੱਪਰ ਸੰਸਥਾ ਵੱਲੋਂ ਵੱਡੇ ਐਲਾਨ ਕੀਤੇ ਜਾਣੇ ਆ ਇਲਾਕੇ ਲਈ, ਪੰਜਾਬ ਲਈ। ਜਿਸ ਤਰ੍ਹਾਂ ਬਾਈ ਮਨਜੋਤ ਜੀ ਨੇ ਇਸ ਹੜ੍ਹਾਂ ਦੇ ਵਿੱਚ ਸੇਵਾ ਕਰੀ, ਉਹਦੇ ਲਈ ਮੇਰੇ ਕੋਲੇ ਕਹਿਣ ਲਈ ਸ਼ਬਦ ਨਹੀਂ ਹੈਗੇ ਮੇਰੇ ਕੋਲੇ। ਜੋ ਬਾਈ ਜੀ ਨੇ ਐਡੀ ਵੱਡੀ ਸੇਵਾ ਕੀਤੀ ਹੈ, ਸਾਰੇ ਹੀ ਪੰਜਾਬ ਨੂੰ ਪਤਾ ਕਿ ਜਿਸ ਪ੍ਰਕਾਰ ਸਾਡੇ ਭਰਾ ਨੇ ਹੜ੍ਹਾਂ ਦੇ ਵਿੱਚ ਹੁਣ ਤੱਕ ਜਿਹੜੀਆਂ ਕਣਕਾਂ ਬਚਾਉਣ ਤੱਕ, ਹੁਣ ਤੱਕ ਜਿਹੜਾ ਕਈ ਥਾਵਾਂ ਤੇ ਕੰਮ ਚੱਲੀ ਜਾਂਦਾ, ਇੰਨੀ ਲੰਮੀ ਸੇਵਾ ਕਰਨੀ, ਇਹ ਬਾਬਾ ਦੀਪ ਸਿੰਘ ਜੀ ਦੀ ਬਹੁਤ ਵੱਡੀ ਅਪਾਰ ਕਿਰਪਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਹੁਤ ਵੱਡੀ ਕਿਰਪਾ ਹੈ। ਇਸ ਕਰਕੇ ਮੈਂ ਚਾਹੁੰਦਾ ਵੀ ਜਿਹੜੀ ਇਹ 26 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚੋਂ ਪੰਜਾਬ ਭਰ ਦੇ ਲੋਕ ਪਹੁੰਚਣ। ਜਿਹੜੀਆਂ ਉੱਥੇ ਇਸ ਵਾਰੀ ਜਿਹੜੀਆਂ ਹੋਰ ਜਿਹੜੀਆਂ ਸੰਸਥਾ ਵੱਲੋਂ ਜਿਹੜੀਆਂ ਸੇਵਾਵਾਂ ਸ਼ੁਰੂ ਕੀਤੀਆਂ ਜਾਣੀਆਂ ਨੇ, ਉਹ ਸੇਵਾਵਾਂ ਦੇ ਵਿੱਚੋਂ ਪਹਿਲੀ ਸੇਵਾ ਹੈਗੀ ਆ ਪਾਲਕੀ ਸਾਹਿਬ ਦੀ, ਜਿਹੜੀ ਬਿਲਕੁਲ ਜਿਹੜੀ ਬਹੁਤ ਸੋਹਣੀ, ਜਿਹੜੀ ਕਿ ਜਿਸ ਤਰ੍ਹਾਂ ਆਪਾਂ ਲਗਜ਼ਰੀ ਬੱਸ ਕਹੀਏ, ਪਾਲਕੀ ਸਾਹਿਬ ਬਹੁਤ ਸੋਹਣੀ ਤਿਆਰ ਕਰਕੇ ਉਹ ਫ੍ਰੀ ਲੋਕ ਸਮਰਪਿਤ ਕੀਤੀ ਜਾਣੀ ਹੈ ਸੇਵਾ ਲਈ। ਦੂਸਰੀ ਜਿਹੜੀ ਵੱਡੀ ਸੇਵਾ ਫ੍ਰੀ ਫਾਇਰ ਬ੍ਰਿਗੇਡ, ਵੱਡੀ ਅੱਗ ਬੁਝਾਊ ਯੰਤਰ, ਉਹ ਵੱਡੀ ਜਿਹੜੀ ਕਿ ਸੰਸਥਾ ਵੱਲੋਂ ਲੋਕਾਂ ਨੂੰ ਸਮਰਪਿਤ ਕੀਤੀ ਜਾਣੀ ਆ। ਐਂਬੂਲੈਂਸ ਦੀ ਸੇਵਾ ਸ਼ੁਰੂ ਕਰੀ ਜਾਣੀ ਆ। ਤੇ ਮੌਕੇ ਤੇ ਜਿਹੜੀ ਕਿ ਇਸ ਮੌਕੇ ਤੇ 3 ਕਿੱਲੇ ਦੇ ਜਿਹੜੀ ਘੱਟ ਜ਼ਮੀਨ ਆ, ਜਿਨ੍ਹਾਂ ਕਿਸਾਨਾਂ ਕੋਲੇ 3 ਕਿੱਲਿਆਂ ਤੋਂ ਘੱਟ ਜ਼ਮੀਨ ਆ ਨਾ, ਉਹਨਾਂ ਲਈ ਫ੍ਰੀ ਖੇਤੀ ਲਈ, ਵਾਹੀ ਲਈ ਟਰੈਕਟਰਾਂ ਦੀ ਜਿਹੜੀ ਸੇਵਾ ਸ਼ੁਰੂ ਕਰੀ ਜਾਣੀ ਆ। ਇਹ ਬਹੁਤ ਵੱਡੀਆਂ ਸੇਵਾਵਾਂ ਬਾਈ ਮਨਜੋਤ ਵੱਲੋਂ ਕੀਤੀਆਂ ਜਾ ਰਹੀਆਂ ਨੇਗੀਆਂ। ਅਸੀਂ ਦੇਖੋ ਇੱਧਰ ਪਰ ਵੀ ਬੈਠਾ, ਅਸੀਂ ਸਾਰੇ ਜਿੰਨੇ ਵੀ ਨੌਜਵਾਨ ਆ, ਅਸੀਂ ਭਰਾ ਦੇ ਨਾਲ ਡਟ ਕੇ ਜਦੋਂ ਵੀ ਜਿੱਥੇ ਵੀ ਕਿਤੇ ਸਾਨੂੰ ਹੁੰਦੀ ਹੈ, ਜਿਵੇਂ ਫਤਿਹਗੜ੍ਹ ਸਾਹਿਬ ਹੋਇਆ, ਇਸ ਤੋਂ ਬਾਅਦ ਅਨੰਦਪੁਰ ਸਾਹਿਬ ਦੀ ਸੇਵਾ ਆ ਜਾਣੀ ਆ, ਜਾਂ ਜਿਸ ਵੀ ਤਰ੍ਹਾਂ ਦੀ ਪੰਜਾਬ ਦੇ ਵਿੱਚ ਕੋਈ ਸਮੱਸਿਆ ਆ ਗਈ, ਅਸੀਂ ਉੱਥੇ ਭਰਾ ਦੀ ਸੰਸਥਾ ਦੇ ਵਿੱਚ ਬਹੁਤ ਸੇਵਾ ਕਰਦੇ ਹੁੰਦੇ ਹਾਂ। ਸੰਸਥਾ ਭਰਾ ਦੀ ਨਹੀਂ ਹੈਗੀ, ਸਾਰੇ ਪੰਜਾਬ ਦੀ ਆ ਇਹ। ਇਸ ਕਰਕੇ ਇਹ ਮਨਜੋਤ ਸਾਡਾ ਬਹੁਤ ਹੀ ਸਤਿਕਾਰਯੋਗ, ਸਾਡਾ ਵੱਡਾ ਸੇਵਾਦਾਰ, ਵੱਡਾ ਵੀਰ ਜੀ, ਤੇ ਇਹਦੇ ਵੱਲੋਂ ਸਾਰੇ ਹੀ ਪੰਜਾਬ ਵਾਸੀ ਨੂੰ ਅਪੀਲ ਆ, ਆਉਣ ਵਾਲੀ 26 ਤਰੀਕ ਨੂੰ ਆਪਾਂ ਵੱਡੀ ਜਿਹੜੀ ਕਿ ਇਹ ਪ੍ਰੋਗਰਾਮ ਕਰਨਾ, ਕਿਉਂਕਿ ਪ੍ਰੋਗਰਾਮ ਦੇ ਵਿੱਚੋਂ ਬਹੁਤ ਸਾਰੇ ਸੰਗਤਾਂ ਦੇ ਸੁਝਾਅ ਹੁੰਦੇ ਨੇਗੇ, ਬਹੁਤ ਸਾਰੀ ਉੱਥੇ ਜਿਹੜੀ ਕਿ ਇੱਕ ਸਿੱਖਣ ਨੂੰ ਬਹੁਤ ਕੁਝ ਮਿਲਦਾ, ਬਹੁਤ ਸਾਰੇ ਕੀਰਤਨੀ ਜਥੇ ਆਉਣਗੇ, ਢਾਡੀ ਜਥੇ ਆਉਣਗੇ, ਤੇ ਸਾਰਾ ਪ੍ਰੋਗਰਾਮ ਬੜੇ ਆਪਾਂ ਵਧੀਆ ਤਰੀਕੇ ਨਾਲ ਮਨਾਉਣਾ। ਮੈਂ ਸਾਰਿਆਂ